ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਤੇ ਪਿਆਰੇ ਬੱਚਿਓ, ਅੱਜ ਆਪਾਂ ਇੱਕ ਵਿਸ਼ੇਸ਼ ਲੈਕਚਰ ਲੈ ਕੇ ਹਾਜ਼ਰ ਹੋਏ ਹਾਂ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਲੈਕਚਰ ਦੀ। ਅੱਜ ਦੇ ਇਸ ਲੈਕਚਰ ਦੇ ਵਿੱਚ ਬੇਟਾ ਆਪਾਂ ਤੁਹਾਡੇ ਪਾਠਕ੍ਰਮ ਵਿੱਚ ਲੱਗੇ ਨਾਵਲ ਇੱਕ ਹੋਰ ਨਵਾਂ ਸਾਲ, ਲੇਖਕ ਨਿਰੰਜਨ ਤਸਨੀਮ ਦੇ ਮਹੱਤਵਪੂਰਨ, ਬਹੁਤ ਹੀ ਮਹੱਤਵਪੂਰਨ ਪਾਤਰ ਚਿੱਤਰਨ ਜਿਹੜੇ ਉਹ ਆਪਾਂ ਡਿਸਕਸ ਕਰਾਂਗੇ, ਹੱਲ ਕਰਾਂਗੇ। ਇਹ ਵੀਡੀਓ ਦੇਖਣ ਤੋਂ ਬਾਅਦ ਪਾਤਰ ਚਿੱਤਰਨ ਦੇ ਪੰਜ ਨੰਬਰ ਜਿਹੜੇ ਬੇਟਾ ਉਹ ਤੁਹਾਡੇ ਪੱਕੇ ਸਮਝੋ। ਆਓ ਬਿਨਾਂ ਕਿਸੇ ਦੇਰੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਹਾਂਜੀ, ਤਾਂ ਆਪਾਂ ਕੀ ਡਿਸਕਸ ਕਰਾਂਗੇ ਇਹਦੇ ਵਿੱਚ? ਮਹੱਤਵਪੂਰਨ ਪਾਤਰ ਚਿੱਤਰਨ ਜਿੰਨੇ ਵੀ ਹੈਗੇ ਆ ਉਹਨਾਂ ਨੂੰ ਆਪਾਂ ਡਿਸਕਸ ਕਰਾਂਗੇ। ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਇਸ ਨਾਵਲ ਦੇ ਵਿੱਚ ਬੇਟਾ ਕਿਹੜੇ-ਕਿਹੜੇ ਪਾਤਰ ਹੈ। ਸੌਰੀ ਬੇਟਾ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਬੰਤਾ ਹੈ ਇਹਦੇ ਵਿੱਚ, ਜਿਹੜਾ ਕਿ ਮੁੱਖ ਪਾਤਰ ਹੈ ਬੇਟਾ। ਤਾਰੋ ਬੰਤੇ ਦੀ ਪਤਨੀ, ਫੁੰਮਣ ਬੰਤੇ ਦਾ ਪੁੱਤਰ ਤੇ ਦਿਆਲਾ ਬੰਤੇ ਦਾ ਦੋਸਤ। ਇਹਨਾਂ ਤੋਂ ਇਲਾਵਾ ਇੰਸਪੈਕਟਰ ਵੀ ਹੈ, ਲਾਜੋ ਵੀ ਹੈ, ਮਹੇਸ਼ੀ ਵੀ ਹੈ, ਪਰਵੇਜ਼ ਅਤੇ ਅਸ਼ਕ ਵੀ ਹਨ। ਪਰ ਬੇਟਾ ਧਿਆਨ ਰੱਖਿਆ ਜੇ, ਇਸ ਦੇ ਵਿੱਚ ਇਹ ਜਿਹੜੇ ਖੱਬੇ ਹੱਥ ਜਿਹੜੇ ਪਾਤਰ ਲਿਖੇ ਹੋਏ ਆ, ਬੰਤਾ, ਤਾਰੋ, ਫੁੰਮਣ, ਦਿਆਲਾ, ਇਹ ਵੈਰੀ ਵੈਰੀ ਇੰਪੋਰਟੈਂਟ ਪਾਤਰ ਚਿੱਤਰਨ ਹੈ ਬੇਟਾ। ਤੁਸੀਂ ਇਹਨਾਂ ਨੂੰ ਛੱਡ ਸਕਦੇ ਹੋ, ਇਹਨਾਂ ਵਿੱਚੋਂ ਕਿਸੇ ਨੂੰ ਵੀ ਨਹੀਂ ਛੱਡਣਾ। ਤੇ ਖਾਸ ਕਰਕੇ ਬੰਤਾ, ਤਾਰੋ, ਫੁੰਮਣ ਤਾਂ ਤੁਸੀਂ ਕਿਸੇ ਤਰ੍ਹਾਂ ਵੀ ਨਹੀਂ ਛੱਡ ਕੇ ਜਾਣਾ, ਕਿਉਂਕਿ ਤੁਹਾਨੂੰ ਤੁਹਾਨੂੰ ਪੇਪਰ ਦੇ ਵਿੱਚ ਬੇਟਾ ਤਿੰਨ ਪਾਤਰ ਚਿੱਤਰਨ ਆਉਣੇ ਆ। ਪੇਪਰ ਦੇ ਵਿੱਚ ਕਿੰਨੇ ਪਾਤਰ ਚਿੱਤਰਨ ਆਉਣੇ ਆ? ਤਿੰਨ। ਤਿੰਨਾਂ ਚੋਂ ਤੁਸੀਂ ਇੱਕ ਕਰਨਾ ਹੈ। ਤਿੰਨਾਂ ਚੋਂ ਤੁਸੀਂ ਕਿੰਨਾ ਕਰਨਾ? ਇੱਕ ਕਰਨਾ ਹੈ ਤੇ ਇੱਕ ਪੰਜ ਨੰਬਰ ਦਾ ਹੈ ਬੇਟਾ। ਤਾਂ ਤੁਸੀਂ ਇਹ ਜਿਹੜੇ ਚਾਰ ਪਾਤਰ ਚਿੱਤਰਨ ਹੈਗੇ ਆ ਬੇਟਾ, ਕਿਸੇ ਹਾਲ ਦੇ ਵਿੱਚ ਤੁਸੀਂ ਇਸ ਇਹਨਾਂ ਨੂੰ ਛੱਡ ਕੇ ਨਹੀਂ ਜਾਣਾ। ਨੂੰ ਚੰਗੀ ਤਰ੍ਹਾਂ ਯਾਦ ਕਰਨਾ ਹੈ, ਕਿਹੜੀਆਂ ਕਿਹੜੀਆਂ ਇਸ ਪਾਤਰ ਚਿੱਤਰਨ ਕਰਨ ਲੱਗਿਆਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਕਿਹੜੀਆਂ ਕਿਹੜੀਆਂ ਗੱਲਾਂ ਤੁਸੀਂ ਲਿਖਣੀਆਂ ਉਹਦੇ ਵਿੱਚ, ਉਹ ਆਪਾਂ ਇੱਕ ਇੱਕ ਕਰਕੇ ਡਿਸਕਸ ਕਰਦੇ ਹਾਂ। ਬਣੇ ਰਹੋ ਬੇਟਾ, ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ, ਤੁਹਾਡੇ ਪੰਜ ਨੰਬਰ ਪੱਕੇ ਹੋਣਗੇ। ਹਾਂਜੀ, ਤਾਂ ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਾਂਗੇ ਬੰਤਾ। ਹਾਂਜੀ ਬੇਟਾ, ਆਪਾਂ ਜਾਣ ਪਛਾਣ ਦੇ ਵਿੱਚ ਕੀ ਲਿਖਣਾ ਹੈ? ਜਾਣ ਪਛਾਣ 'ਚ ਲਿਖਣਾ ਹੁੰਦਾ ਹੈ ਕਿ ਜਿਹੜਾ ਪਾਤਰ ਹੈ, ਜਿਹਦਾ ਆਪਾਂ ਪਾਤਰ ਚਿੱਤਰਨ ਕਰ ਰਹੇ ਹਾਂ, ਉਸ ਪਾਤਰ ਚਿੱਤਰਨ ਬਾਰੇ ਆਪਾਂ ਦੱਸਣਾ ਹੈ ਕਿ ਉਹ ਅੰਮ੍ਰਿਤਸਰ ਸ਼ਹਿਰ ਵਿੱਚ ਰਿਕਸ਼ਾ ਚਲਾਉਂਦਾ ਹੈ। ਉਸ ਦੀ ਉਮਰ ਲਗਭਗ ਚਾਲੀ ਕੁ ਸਾਲ ਹੈ। ਉਸ ਦੀ ਪਤਨੀ ਦਾ ਨਾਮ ਤਾਰੋ ਹੈ। ਉਸ ਦੇ ਤਿੰਨ ਬੱਚੇ, ਦੋ ਕੁੜੀਆਂ ਅਤੇ ਇੱਕ ਮੁੰਡਾ ਫੁੰਮਣ ਹੈ। ਉਸ ਦੀ ਮਾਂ ਬਿਮਾਰ ਮਾਂ ਨੇੜਲੇ ਕਿਸੇ ਪਿੰਡ ਵਿੱਚ ਰਹਿੰਦੀ ਹੈ। ਠੀਕ ਹੈ ਬੇਟਾ, ਇਹ ਤੁਸੀਂ ਜਾਣ ਪਛਾਣ ਦੇ ਵਿੱਚ ਲਿਖਣਾ ਹੈ। ਇੰਨੀ ਕੁ ਗੱਲ ਲਿਖਣੀ ਹੈ, ਸ਼ਹਿਰ ਦਾ ਨਾਂ, ਕਿੱਥੇ ਰਿਕਸ਼ਾ ਚਲਾਉਂਦਾ ਹੈ, ਉਮਰ ਕਿੰਨੀ ਹੈ, ਉਹਦਾ ਪਰਿਵਾਰ 'ਚ ਕੌਣ ਕੌਣ ਹੈ, ਇੰਨੀ ਗੱਲ ਤੁਸੀਂ ਜਾਣ ਪਛਾਣ ਦੇ ਵਿੱਚ ਲਿਖਣੀ ਹੈ। ਠੀਕ ਹੈ, ਅੱਗੇ ਚੱਲਦੇ ਹਾਂ ਆਪਾਂ।
ਅੱਗੇ ਸਾਡੇ ਕੋਲ ਹੈ ਬੇਟਾ ਕਿ ਗਰੀਬੀ ਦਾ ਚੰਬਿਆ ਹੋਇਆ। ਇਹ ਪੁਆਇੰਟ ਤੁਸੀਂ ਦੂਜਾ ਜ਼ਰੂਰ ਲਿਖਣਾ ਹੈ ਕਿ ਗਰੀਬੀ ਦਾ ਚੰਬਿਆ, ਗਰੀਬੀ ਦਾ ਮਾਰਿਆ ਹੋਇਆ, ਗਰੀਬ ਇਨਸਾਨ, ਕਿਵੇਂ ਵੀ ਲਿਖ ਸਕਦੇ ਹੋ, ਤੁਹਾਨੂੰ ਕਿਵੇਂ ਵੀ ਯਾਦ ਰਵੇ। ਤੁਹਾਨੂੰ ਇਹ ਇਹ ਪਤਾ ਹੋਣਾ ਚਾਹੀਦਾ ਕਿ ਜਿਹੜਾ ਬੰਤਾ ਉਹ ਇੱਕ ਗਰੀਬ ਰਿਕਸ਼ਾ ਚਾਲਕ ਹੈ। ਤਾਂ ਗਰੀਬੀ ਦਾ ਝੰਬਿਆ ਹੋਇਆ, ਗਰੀਬੀ ਦਾ ਮਾਰਿਆ ਹੋਇਆ, ਠੀਕ ਹੈ, ਗਰੀਬੀ ਦਾ ਸ਼ਿਕਾਰ ਹੈ। ਤੁਸੀਂ ਕਿਵੇਂ ਵੀ ਇਸ ਪੁਆਇੰਟ ਨੂੰ ਲਿਖ ਸਕਦੇ ਹੋ, ਪਰ ਉਹਦੇ ਵਿੱਚ ਸ਼ਬਦ ਗਰੀਬੀ ਜ਼ਰੂਰ ਆਉਣਾ ਚਾਹੀਦਾ ਹੈ। ਉਹ ਬਚਪਨ ਤੋਂ ਹੀ ਗਰੀਬੀ ਦਾ ਝੰਬਿਆ ਹੋਇਆ ਹੈ। ਝੰਬਿਆ ਮਤਲਬ ਗਰੀਬੀ ਦਾ ਸਤਾਇਆ ਹੋਇਆ ਹੈ, ਗਰੀਬੀ ਦਾ ਮਾਰਿਆ ਹੋਇਆ ਹੈ। ਉਸ ਦਾ ਪਿਓ ਵੀ ਖੇਤ ਮਜ਼ਦੂਰ ਸੀ ਅਤੇ ਉਸ ਨੂੰ ਵੀ ਆਪਣੇ ਪਰਿਵਾਰ ਦਾ ਢਿੱਡ ਭਰਨ ਲਈ ਕਈ ਪਾਪੜ ਵੇਲਣੇ ਪਏ। ਪਾਪੜ ਵੇਲਦਾ ਨਾ ਕਿ ਉਹ ਪਹਿਲਾਂ ਖੇਤ ਮਜ਼ਦੂਰ ਬਣਦਾ ਹੈ, ਫਿਰ ਉਹ ਸਰਦਾਰਾਂ ਦੇ ਮੁੰਡੇ ਦੇ ਚਾਰ ਟਿਕਾ ਦਿੰਦਾ ਹੈ ਤੇ ਉਹਨੂੰ ਪਿੰਡ ਛੱਡਣਾ ਪੈਂਦਾ ਹੈ, ਤੇ ਪਿੰਡ ਛੱਡ ਕੇ ਆਉਂਦਾ ਹੈ ਤੇ ਫਿਰ ਉੱਥੇ ਆ ਕੇ ਉਹ ਰਿਕਸ਼ਾ ਚਾਲਕ ਬਣਦਾ ਹੈ। ਉਸ ਤੋਂ ਪਹਿਲਾਂ ਉਹ ਚਪੜਾਸੀ ਦੀ ਨੌਕਰੀ ਵੀ ਕਰਦਾ ਹੈ, ਹਨਾ। ਤਾਂ ਉਹ ਆਪਣੇ ਪਿਓ ਦੀ ਤਰ੍ਹਾਂ ਹੀ ਕਰਜ਼ੇ ਦੀ ਮਾਰ ਹੇਠ ਆਇਆ ਹੋਇਆ ਹੈ। ਦੇਖੋ ਬੇਟਾ, ਉਸ ਨੂੰ ਆਪਣੀਆਂ ਭੈਣਾਂ ਦੇ ਵਿਆਹ ਲਈ ਕੀ ਲੈਣਾ ਪੈਂਦਾ ਹੈ? ਕਰਜ਼ਾ ਲੈਣਾ ਪੈਂਦਾ ਹੈ। ਉਹ ਕਰਜ਼ਾ ਕਿੰਨੇ ਹੀ ਸਾਲ ਉਹਦਾ ਉਤਰਦਾ ਨਹੀਂ, ਠੀਕ ਹੈ ਨਾ। ਅੱਗੇ ਹੈ ਨੈਕਸਟ ਹੈ ਬੇਟਾ ਸਾਡੇ ਕੋਲ ਪੁਆਇੰਟ ਦਾ ਜ਼ਿੰਮੇਵਾਰ ਵਿਅਕਤੀ ਹੈ। ਬੰਤਾ ਗਰੀਬ ਹੈ ਪਰ ਉਹ ਉਹ ਜ਼ਿੰਮੇਵਾਰ ਹੈ। ਜ਼ਿੰਮੇਵਾਰ ਕਿਵੇਂ ਕਿਵੇਂ ਆਪਾਂ ਦੇਖਦੇ ਹਾਂ, ਉਹ ਆਪਣੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਜ਼ਿੰਮੇਵਾਰੀ ਨਾਲ ਕਰਦਾ ਹੈ। ਉਹ ਆਪਣੀਆਂ ਸਵਾਰੀਆਂ ਪ੍ਰਤੀ ਵੀ ਪ੍ਰਤੀ ਵੀ ਕੀ ਹੈ? ਜ਼ਿੰਮੇਵਾਰ ਹੈ, ਠੀਕ ਹੈ ਨਾ। ਸਵਾਰੀਆਂ ਪ੍ਰਤੀ ਵੀ ਕੀ ਹੈ? ਜ਼ਿੰਮੇਵਾਰ ਹੈ। ਉਹ ਆਪਣੀਆਂ ਸਵਾਰੀਆਂ ਨੂੰ ਤੰਗ ਕਰਨ ਵਾਲੇ ਲੋਕਾਂ ਨਾਲ ਲੜ ਵੀ ਪੈਂਦਾ ਹੈ। ਉਹ ਰਿਕਸ਼ੇ ਵਿੱਚ ਦੋ ਕੁੜੀਆਂ ਬੈਠੀਆਂ ਹੁੰਦੀਆਂ ਤੇ ਜਿਹੜੀ ਮੰਡੀਰ ਹੈ ਉਹਨਾਂ ਨੂੰ ਤੰਗ ਕਰਦੀ ਹੈ, ਉਹਨਾਂ ਨਾਲ ਲੜ ਪੈਂਦਾ ਹੈ ਨਾ। ਤੇ ਸਵਾਰੀਆਂ ਨੂੰ ਉਹਨਾਂ ਦੇ ਟਿਕਾਣੇ ਉੱਤੇ ਸਹੀ ਸਲਾਮਤ ਛੱਡ ਕੇ ਆਉਣਾ ਉਹ ਆਪਣਾ ਨੈਤਿਕ ਫਰਜ਼ ਸਮਝਦਾ ਹੈ। ਨੱਤੂ ਰਿਕਸ਼ੇ ਵਾਲੇ ਦੀ ਚੋਰੀ ਚੋਰੀ ਦੀ ਆਦਤ ਤੋਂ ਦੁਖੀ ਵੀ ਹੁੰਦਾ ਹੈ ਅਤੇ ਕਿਸ਼ਨੇ ਦੀ ਇਮਾਨਦਾਰੀ ਉੱਤੇ ਮਾਣ ਵੀ ਮਹਿਸੂਸ ਕਰਦਾ ਹੈ। ਠੀਕ ਹੈ ਬੇਟਾ, ਇਹ ਜ਼ਿੰਮੇਵਾਰ ਵਿਅਕਤੀ, ਇਹ ਪੁਆਇੰਟ ਜ਼ਰੂਰ ਲਿਖਣਾ ਤੁਸੀਂ। ਅੱਗੇ ਬੇਟਾ ਅਣਖੀਲਾ ਹੈ। ਕਿਵੇਂ ਹੈ? ਉਹ ਭਾਵੇਂ ਗਰੀਬ ਹੈ ਪਰ ਅਣਖੀਲਾ ਹੈ। ਉਹ ਭਾਵੇਂ ਗਰੀਬ ਹੈ ਪਰ ਕੀ ਹੈ? ਅਣਖੀਲਾ ਹੈ। ਕਿਵੇਂ ਹੈ? ਇਸੇ ਅਣਖੀ ਸੁਭਾਅ ਕਰਕੇ ਉਹ ਸਰਦਾਰਾਂ ਦੇ ਮੁੰਡੇ ਦੇ ਵਿੱਚ ਚਾਰ ਟਿਕਾ ਦਿੰਦਾ ਹੈ ਅਤੇ ਚਪੜਾਸੀ ਦੀ ਨੌਕਰੀ ਛੱਡ ਕੇ ਰਿਕਸ਼ਾ ਚਲਾਉਣਾ ਸ਼ੁਰੂ ਕਰ ਦਿੰਦਾ ਹੈ। ਜਦੋਂ ਸਾਹਿਬ ਦੀ ਘਰਵਾਲੀ ਨੇ ਕਿਹਾ ਵੀ ਕੱਪੜੇ ਵੀ ਧੋ ਦੇ, ਤੇ ਉਹਨੇ ਅਣਖੀ ਕਰਕੇ ਹੀ, ਅਣਖੀ ਸੁਭਾਅ ਕਰਕੇ ਹੀ ਮਨਾ ਕਰਤਾ। ਜਦੋਂ ਸ਼ਾਮ ਨੂੰ ਸਾਹਿਬ ਉਸ ਤੇ ਕੜਕਿਆ ਤੇ ਉਹਨੇ ਅਗਲੇ ਦਿਨ ਉਹ ਦਫ਼ਤਰ ਨਹੀਂ ਗਿਆ, ਚਪੜਾਸੀ ਦੀ ਨੌਕਰੀ ਵੀ ਛੱਡ ਦਿੱਤੀ। ਤੇ ਅਖੀਰ ਦੇ ਵਿੱਚ ਜਦੋਂ ਇੰਸਪੈਕਟਰ ਉਸ ਨਾਲ ਬਦਤਮੀਜ਼ੀ ਕਰਦਾ ਹੈ, ਸ਼ਰਾਬ ਪੀਤੀ ਹੁੰਦੀ ਹੈ ਨਾ ਉਹਨੇ, ਬਦਤਮੀਜ਼ੀ ਕਰਦਾ ਤਾਂ ਉਹ ਉਸ ਨੂੰ ਝਿੜਕ ਵੀ ਦਿੰਦਾ ਹੈ, ਠੀਕ ਹੈ ਨਾ। ਉਹ ਕਹਿੰਦਾ ਥੱਲੇ ਉਤਰ ਜਾ, ਕਹਿੰਦਾ ਮੈਂ ਨਹੀਂ ਚੱਲਣਾ। ਫਿਰ ਉਹਨੂੰ ਲੱਗਦਾ ਹੈ ਇੰਸਪੈਕਟਰ ਨੂੰ ਕਿ ਵੀ ਹੁਣ ਗੁੱਸਾ ਕਰ ਗਿਆ, ਫਿਰ ਉਹ ਕਹਿੰਦਾ ਚੱਲ ਚੱਲ ਕੋਈ ਗੱਲ ਨਹੀਂ, ਮੈਨੂੰ ਅੱਗੇ ਤੱਕ ਛੱਡ ਦੇ। ਤਾਂ ਉਹ ਅਣਖੀ ਵੀ ਹੈ।
ਅੱਗੇ ਚੱਲਦੇ ਹਾਂ ਆਪਾਂ। ਦਸਾਂ ਨੌਹਾਂ ਦੀ ਕਿਰਤ ਕਰਨ ਵਾਲਾ ਬੰਤਾ ਜਿਹੜਾ ਉਹ ਦਸਾਂ ਨੌਹਾਂ ਦੀ ਕਿਰਤ ਵਿੱਚ ਯਕੀਨ ਰੱਖਦਾ ਹੈ। ਉਹ ਕੀ ਕਰਦਾ ਹੈ? ਦਸਾਂ ਨੌਹਾਂ ਦੀ ਕਿਰਤ ਵਿੱਚ, ਮਤਲਬ ਉਹ ਮਿਹਨਤ ਦੀ ਕਮਾਈ ਦੇ ਵਿੱਚ ਯਕੀਨ ਰੱਖਦਾ ਹੈ। ਉਹ ਸਵਾਰੀਆਂ ਕੋਲੋਂ ਜਾਇਜ਼ ਪੈਸੇ ਮੰਗਦਾ, ਜਾਇਜ਼ ਪੈਸੇ। ਦਸਾਂ ਨੌਹਾਂ ਦੀ ਥਾਂ ਤੇ ਤੁਸੀਂ ਕਹਿ ਸਕਦੇ ਹੋ ਹੱਕ ਦੀ ਕਿਰਤ ਕਰਨ ਵਾਲਾ ਹੈ, ਮਿਹਨਤ ਦੀ ਕਮਾਉਣ ਵਾਲਾ ਹੈ, ਕਿਵੇਂ ਵੀ ਲਿਖ ਸਕਦੇ ਹੋ, ਠੀਕ ਹੈ ਨਾ? ਤੇ ਉਹ ਲੋੜਵੰਦ ਸਵਾਰੀਆਂ ਦੇ ਪੈਸੇ ਵੀ ਘੱਟ ਕਰ ਦਿੰਦਾ ਹੈ, ਠੀਕ ਹੈ। ਜੇਕਰ ਕੋਈ ਖੁਸ਼ ਹੋ ਕੇ ਚਾਰ ਪੈਸੇ ਵੱਧ ਦੇ ਦਿੰਦਾ ਹੈ ਤਾਂ ਉਹ ਖੁਸ਼ੀ-ਖੁਸ਼ੀ ਰੱਖ ਵੀ ਲੈਂਦਾ ਹੈ, ਠੀਕ ਹੈ ਬੇਟਾ। ਮੇਨਲੀ ਕੀ ਹੈ, ਉਹ ਹੱਕ ਹਲਾਲ ਦੀ ਕਮਾਈ ਕਰਨ ਵਾਲਾ ਹੈ ਜਾਂ ਮਿਹਨਤ ਦੀ ਕਮਾ ਕੇ ਖਾਣ ਵਾਲਾ ਹੈ, ਮਤਲਬ ਚੋਰੀ ਨਹੀਂ ਕਰਦਾ ਨੱਥੂ ਦੀ ਤਰ੍ਹਾਂ, ਠੀਕ ਹੈ ਨਾ। ਨੈਕਸਟ ਹੈ ਤੇ ਦੂਜਾ ਹੈ, ਦੂਜਾ ਦੇਖੋ, ਇਹ ਮਿਹਨਤ ਦੀ ਕਮਾਈ ਕਰਨ ਲਈ ਉਹ ਸਵੇਰੇ ਛੇ ਵਜੇ ਉੱਠਦਾ ਹੈ ਤੇ ਸਟੇਸ਼ਨ ਤੇ ਪਹੁੰਚਦਾ ਹੈ। ਕਾਲਕਾ ਮੇਲ ਟ੍ਰੇਨ ਤੋਂ ਜਿਹੜੀਆਂ ਸਵਾਰੀਆਂ ਆਉਣੀਆਂ ਉਹਨਾਂ ਨੂੰ ਸਵਾਰੀ ਨੂੰ ਢੋਂਦਾ ਹੈ ਨਾ, ਪੂਰੀ ਸਰਦੀ ਦੇ ਵਿੱਚ ਆਪਾਂ ਦੇਖਦੇ ਹਾਂ। ਨੈਕਸਟ, ਦੇਸ਼ ਭਗਤੀ ਦੀ ਭਾਵਨਾ ਵਾਲਾ। ਉਹ ਦੇਸ਼ ਭਗਤੀ ਦੀ ਭਾਵਨਾ ਵਾਲਾ ਹੈ। ਕਿਵੇਂ ਹੈ ਆਪਾਂ ਦੇਖਦੇ ਹਾਂ ਕਿ ਜਦੋਂ ਜਲਿਆਂਵਾਲੇ ਬਾਗ ਦੀ ਘਟਨਾ ਨੂੰ ਯਾਦ ਕਰਕੇ ਉਦਾਸ ਵੀ ਹੁੰਦਾ ਹੈ, ਉਦਾਸ ਹੁੰਦਾ ਇੱਕ ਤਾਂ, ਠੀਕ ਹੈ ਨਾ, ਤੇ ਰੋਹ ਨਾਲ ਭਰ ਵੀ ਜਾਂਦਾ, ਜੋਸ਼ ਵੀ ਆ ਜਾਂਦਾ ਉਹਦੇ ਵਿੱਚ। ਤੇ ਹੁੰਦਾ ਕੀ ਹੈ, ਉਹ ਚੌਂਕ ਬਾਬਾ ਸਾਹਿਬ ਤੋਂ ਚੜਨ ਵਾਲੀ ਸਵਾਰੀ ਤੋਂ ਪੈਸੇ ਨਹੀਂ ਲੈਂਦਾ। ਕਿਉਂ ਨਹੀਂ ਲੈਂਦਾ? ਕਿਉਂਕਿ ਉਸਦੇ ਪਿਤਾ ਨੇ ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਵਿੱਚ ਲੱਤ ਉੱਤੇ ਗੋਲੀ ਖਾਧੀ ਸੀ। ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਉਸਦੇ ਪਿਓ ਨੇ ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਉੱਤੇ ਵਿੱਚ ਜਿਹੜਾ ਉਹਦੇ ਲੱਤ ਤੇ ਗੋਲੀ ਵੱਜੀ ਸੀ, ਇਸ ਕਰਕੇ ਉਹ ਦੇਸ਼ ਦੇਸ਼ ਭਗਤੀ ਦੀ ਭਾਵਨਾ ਦੇ ਅੰਤਰਗਤ ਹੀ ਉਸ ਤੋਂ ਪੈਸੇ ਨਹੀਂ ਲੈਂਦਾ। ਅੱਗੇ ਬੇਟਾ, ਅੱਗੇ ਸਾਡੇ ਕੋਲ ਆਸ਼ਾਵਾਦੀ ਹੈ। ਆਸ਼ਾਵਾਦੀ ਕਿਵੇਂ ਹੈ? ਆਪਟੀਮਿਸਟਿਕ ਹੈ, ਆਸ ਆਸ ਉਮੀਦ ਤੇ ਕਾਇਮ ਹੈ। ਉਹ ਕਹਿੰਦਾ ਵੀ ਉਹ ਕੀ ਕਹਿੰਦਾ ਹੈ ਕਿ ਉਹ ਬੰਦਾ ਆਸ਼ਾਵਾਦੀ ਹੈ, ਉਸ ਨੂੰ ਲੱਗਦਾ ਹੈ ਕਿ ਕਦੇ ਨਾ ਕਦੇ ਤਾਂ ਉਸ ਦੇ ਵੀ ਚੰਗੇ ਦਿਨ ਆਉਣਗੇ। ਇਸੇ ਆਸ ਵਿੱਚ ਉਹ ਆਪਣੇ ਪੁੱਤਰ ਨੂੰ ਪੜ੍ਹਾ ਕੇ ਵੱਡਾ ਅਫਸਰ ਬਣਾਉਣਾ ਚਾਹੁੰਦਾ ਹੈ ਤਾਂ ਜੋ ਗਰੀਬੀ ਕੱਟੀ ਜਾਵੇ। ਨੈਕਸਟ ਦੇਖਦੇ ਹਾਂ ਬੇਟਾ ਪੁਆਇੰਟ। ਨੈਕਸਟ ਹੈ ਸਾਡੇ ਕੋਲ ਆਪਣੇ ਪਰਿਵਾਰ ਦਾ ਖਿਆਲ ਰੱਖਣ ਵਾਲਾ। ਹਾਂਜੀ, ਉਹ ਆਪਣੇ ਪਰਿਵਾਰ ਦਾ ਪੂਰਾ ਖਿਆਲ ਰੱਖਦਾ ਹੈ। ਦੇਖੋ ਕਿਵੇਂ ਰੱਖਦਾ ਹੈ, ਉਸਨੂੰ ਤਾਰੋ ਦੀ ਖਰਾਬ ਸਿਹਤ ਦਾ ਵੀ ਫਿਕਰ ਰਹਿੰਦਾ ਹੈ। ਉਹ ਹਰ ਮਹੀਨੇ ਪਿੰਡ ਜਾ ਕੇ ਮਾਂ ਨੂੰ ਖਰਚ ਜੋਗੇ ਪੈਸੇ ਦੇ ਕੇ ਆਉਂਦਾ ਹੈ। ਉਹ ਆਪਣੀਆਂ ਕਾਕਿਆਂ ਨੂੰ ਵੀ ਫੁੰਮਣ ਵਾਂਗ ਪੜ੍ਹਾਉਣਾ ਚਾਹੁੰਦਾ ਹੈ। ਉਹ ਕੁੜੀਆਂ ਹਨ, ਇਸ ਕਰਕੇ ਆਪਣੇ ਫਰਜ਼ ਤੋਂ ਪਿੱਛੇ ਨਹੀਂ ਹਟਦਾ, ਠੀਕ ਹੈ ਨਾ, ਇਸ ਕਰਕੇ ਆਪਣੇ ਪਰਿਵਾਰ ਦਾ ਵੀ ਪੂਰਾ ਖਿਆਲ ਰੱਖਦਾ ਹੈ। ਅੱਗੇ ਬੇਟਾ ਸਾਡੇ ਕੋਲ ਗਾਲੜੀ। ਗਾਲੜੀ ਹੁੰਦਾ ਗੱਲਾਂ ਕਰਨ ਵਾਲਾ, ਤੇ ਉਹ ਗੱਲਾਂ ਉਸਨੂੰ ਗੱਲਾਂ ਕਰਨੀਆਂ ਬਹੁਤ ਪਸੰਦ ਹੈ। ਉਸਨੂੰ ਕੀ ਹੈ, ਗੱਲਾਂ ਕਰਨੀਆਂ ਬਹੁਤ ਹੀ ਪਸੰਦ ਹਨ। ਉਹ ਸਵਾਰੀਆਂ ਨਾਲ ਗੱਲਾਂ ਕਰਨ ਦੇ ਬਹਾਨੇ ਲੱਭਦਾ ਰਹਿੰਦਾ ਹੈ। ਉਹ ਇਸ ਨੂੰ ਵਕਤ ਕੱਟੀ ਦਾ ਜ਼ਰੀਆ ਸਮਝਦਾ। ਉਹ ਕਹਿੰਦਾ ਵੀ ਜੇਕਰ ਕੋਈ ਸਵਾਰੀ ਗੱਲਬਾਤ ਨਾ ਕਰੇ ਨਾ ਤਾਂ ਸਫ਼ਰ ਨਹੀਂ ਮੁੱਕਦਾ। ਉਹ ਜਿੱਥੇ ਵੀ ਆਰਾਮ ਕਰਨ ਬੈਠਦਾ ਹੈ, ਗੱਲਾਂ ਸ਼ੁਰੂ ਕਰ ਦਿੰਦਾ ਹੈ। ਉਹ ਗੱਲਾਂ ਦੇ ਸਵਾਦ ਪਿੱਛੇ ਦਿਆਲੇ ਨੂੰ ਮਿਲਣ ਵੀ ਜਾਂਦਾ ਹੈ। ਉਹ ਖਾਨ ਨਾਲ ਗੱਲਾਂ ਕਰਦਾ ਹੈ, ਉਹ ਭਈਆ ਹੁੰਦਾ ਉਹਦੇ ਨਾਲ ਵੀ ਗੱਲਾਂ ਕਰਦਾ ਹੈ, ਜਦੋਂ ਸਵਾਰੀਆਂ ਨੂੰ ਉਹ ਛੱਡਣ ਜਾਂਦਾ ਹੈ, ਠੀਕ ਹੈ ਨਾ। ਹਾਂਜੀ, ਤਾਂ ਅੱਗੇ ਦੇਖਦੇ ਹਾਂ। ਤੇ ਨਾਲ ਦੇਖੋ, ਉਹ ਜਦੋਂ ਵੀ ਤਾਰੋ ਨਾਲ ਆ ਕੇ ਘਰੇ ਬੈਠਦਾ ਤਾਂ ਉਸਨੂੰ ਕਹਿੰਦਾ ਕੋਈ ਨਵੀਂ ਚੱਜ, ਕੋਈ ਸੋਹਣੀ ਗੱਲ ਸੁਣਾ, ਕੋਈ ਪਿਆਰੀ ਗੱਲ ਸੁਣਾ, ਹਨਾ? ਤੇ ਉਸਨੂੰ ਗੱਲਾਂ ਕਰਨੀਆਂ ਬਹੁਤ ਹੀ ਪਸੰਦ ਹੈਗੀਆਂ ਬੇਟਾ। ਹਾਂਜੀ, ਅੱਗੇ ਜੀ, ਕਿਸਮਤ ਵਿੱਚ ਕੀ ਯਕੀਨ ਰੱਖਣ ਵਾਲਾ। ਉਹ ਕਿਸਮਤਵਾਦੀ ਹੈ, ਕਿਸਮਤ ਵਿੱਚ ਯਕੀਨ ਰੱਖਦਾ ਹੈ। ਉਹ ਕਿਸਮਤ ਵਿੱਚ ਯਕੀਨ ਰੱਖਦਾ ਹੈ। ਉਹ ਨਵੇਂ ਸਾਲ ਵਾਲੇ ਦਿਨ ਚੰਗੀ ਕਮਾਈ ਕਰਨੀ ਚਾਹੁੰਦਾ ਹੈ ਤਾਂ ਜੋ ਸਾਰਾ ਸਾਲ ਬਰਕਤ ਰਹੇਗੀ। ਉਹ ਰਿਕਸ਼ੇ ਵਾਲੇ ਰਿਕਸ਼ੇ ਵਾਲੇ ਸੇਠ ਨੂੰ ਕਿਸਮਤ ਵਾਲਾ ਸਮਝਦਾ ਹੈ, ਕਿਉਂਕਿ ਉਸ ਨੂੰ ਬੈਠੇ ਬਿਠਾਏ ਕਿਰਾਇਆ ਮਿਲ ਜਾਂਦਾ ਹੈ। ਠੀਕ ਹੈ ਬੇਟਾ, ਤਾਂ ਉਸ ਦੇ ਚਰਿੱਤਰ ਵਿੱਚੋਂ ਕਿਸਮਤਵਾਦੀ ਸੁਭਾਅ ਵੀ ਉੱਘੜ ਕੇ ਸਾਹਮਣੇ ਆਉਂਦਾ ਹੈ। ਠੀਕ ਹੈ ਬੇਟਾ। ਹਾਂਜੀ, ਇਹ ਸੀ ਬੇਟਾ ਬੰਤੇ ਦਾ ਪਾਤਰ ਚਿੱਤਰਣ। ਜਿਹੜੀਆਂ ਮੁੱਖ ਮੁੱਖ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਉਹ ਤੁਸੀਂ ਜ਼ਰੂਰ ਉਹਨਾਂ ਨੂੰ ਧਿਆਨ ਵਿੱਚ ਰੱਖਣਾ ਹੈ ਤੇ ਨੋਟ ਕਰ ਲੈਣਾ ਹੈ। ਅੱਗੇ ਜੀ ਤਾਰੋ। ਹਾਂ, ਤਾਰੋ ਕੀ ਹੈ? ਤਾਰੋ ਮੁੱਖ ਪਾਤਰ ਬੰਤੇ ਦੀ ਘਰਵਾਲੀ ਹੈ, ਜਾਣ ਪਛਾਣ ਦੇ ਵਿੱਚ ਆ ਜਾਏਗਾ। ਬੰਤੇ ਦੀ ਘਰਵਾਲੀ, ਉਹਦੀ ਉਮਰ ਚਾਲੀ ਤੀਹ ਕੁ ਸਾਲ ਹੈ। ਉਹ ਜੋ ਦੋ ਜਮਾਤਾਂ ਪਾਸ ਹੈ। ਫੁੰਮਣ ਦੇ ਜਨਮ ਤੋਂ ਬਾਅਦ ਉਸਦੀ ਸਿਹਤ ਢਿੱਲੀ ਰਹਿੰਦੀ ਹੈ। ਉਹ ਮਾਸਟਰ ਦੇ ਘਰ ਕੰਮ ਕਰਨ ਜਾਂਦੀ ਹੈ। ਉਸਦੀ ਆਪਣੀ ਸੱਸ ਨਾਲ ਬਣਦੀ ਨਹੀਂ। ਠੀਕ ਹੈ ਬੇਟਾ, ਅੱਗੇ ਦੇਖਦੇ ਹਾਂ ਆਪਾਂ ਜ਼ਿੰਮੇਵਾਰ ਘਰੇਲੂ ਔਰਤ। ਅ ਤਾਰੋ ਜ਼ਿੰਮੇਵਾਰ ਘਰੇਲੂ ਔਰਤ ਹੈ। ਉਹ ਮਹਿੰਗਾਈ ਦੇ ਦੌਰ ਵਿੱਚ ਘਰ ਦਾ ਗੁਜ਼ਾਰਾ ਚਲਾਉਣ ਖਾਤਰ ਮਾਸਟਰ ਦੇ ਘਰ ਕੰਮ ਕਰਨ ਵੀ ਜਾਂਦੀ ਹੈ। ਬੇਸ਼ੱਕ ਉਸ ਨੂੰ ਬੰਤਾ ਕਹਿੰਦਾ ਵੀ ਤੂੰ ਨਾ ਜਾਇਆ ਕਰ, ਪਰ ਉਹ ਕਹਿੰਦੀ ਵੀ ਤੇਰੇ ਜਿੰਨੀ ਤੂੰ ਕਮਾਈ ਕਰਦਾ, ਉਹਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਤੇ ਮੈਂ ਜਦੋਂ ਨਾਲ ਜਾਂਦੀ ਹਾਂ ਤਾਂ ਮਾੜਾ ਮੋਟਾ ਸਹਾਰਾ ਲੱਗ ਜਾਂਦਾ ਹੈ। ਉਹ ਬੰਤੇ ਨੂੰ ਬਚਾ ਕੇ ਰੱਖੇ ਖੁੱਲੇ ਪੈਸੇ ਦਿੰਦੀ ਹੈ ਤਾਂ ਜੋ ਭਾਨ ਖੁਣੋਂ ਸਵਾਰੀ ਨਾ ਖੁੰਝ ਜਾਵੇ। ਇਸ ਗੱਲ ਦਾ ਵੀ ਧਿਆਨ ਰੱਖਦੀ ਹੈ। ਜਦੋਂ ਬੰਤਾ ਆ ਕੇ ਕਦੇ ਉਸਨੂੰ ਦਿਨ ਦੀ ਕਮਾਈ ਵਾਲੇ ਪੈਸੇ ਫੜਾਉਂਦਾ ਹੈ ਤਾਂ ਉਹਦੇ ਵਿੱਚੋਂ ਖੁੱਲੇ ਪੈਸੇ ਜਿਹੜੇ ਹੁੰਦੇ, ਟੁੱਟੇ ਪੈਸੇ ਜਿਹੜੇ ਹੁੰਦੇ ਹੈ, ਉਹ ਭਾਨ ਜਿਹੜੀ ਹੁੰਦੀ ਹੈ ਉਸ ਨੂੰ ਸੰਭਾਲ ਕੇ ਰੱਖਦੀ ਹੈ ਤਾਂ ਜੋ ਕਦੇ ਉਸਨੂੰ ਲੋੜ ਪਵੇ ਤਾਂ ਉਹ ਦੇ ਵੀ ਦਿੰਦੀ ਹੈ। ਠੀਕ ਹੈ, ਅੱਗੇ ਚੱਲਦੇ ਹਾਂ ਆਪਾਂ। ਮਾਨਸਿਕ ਸਦਮੇ ਦੀ ਸ਼ਿਕਾਰ। ਮਾਨਸਿਕ ਸਦਮਾ ਕੀ ਲੱਗਦਾ ਬੇਟਾ ਉਹਨੂੰ? ਦੇਖੋ ਕਿ ਜਦੋਂ ਉਸਦੀ ਜਦੋਂ ਉਸਦੀ ਸੱਸ ਉਸਦੇ ਗਹਿਣੇ ਆਪਣੀ ਧੀਆਂ ਨੂੰ ਦੇ ਦਿੰਦੀ ਹੈ ਤਾਂ ਉਹ ਇਹ ਸਦਮਾ ਬਰਦਾਸ਼ਤ ਨਹੀਂ ਕਰ ਪਾਉਂਦੀ। ਬੰਤੇ ਨੇ ਵੀ ਉਸਨੂੰ ਇੱਕ ਵਾਰ ਕੁੱਟਿਆ ਸੀ। ਉਸ ਦਿਨ ਤੋਂ ਬਾਅਦ ਉਹ ਉਦਾਸ ਉਦਾਸ ਰਹਿਣ ਲੱਗ ਪਈ, ਉਸਦੇ ਚਿਹਰੇ ਦੀ ਰੌਣਕ ਜਾਂਦੀ ਰਹੀ। ਠੀਕ ਹੈ, ਇਹ ਸਭ ਤੋਂ ਵੱਡਾ ਸਦਮਾ ਤਾਂ ਹੈ ਕਿ ਉਸਦੀ ਸੱਸ ਨੇ ਗਹਿਣੇ ਦਿੱਤੇ। ਦੂਜੇ ਇੱਕ ਵਾਰ ਉਸਨੇ ਬੰਤੇ ਨੂੰ ਉਸਨੂੰ ਕੁੱਟ ਵੀ ਦਿੱਤਾ। ਉਸ ਦਿਨ ਤੋਂ ਬਾਅਦ ਉਹ ਚੁੱਪ-ਚੁੱਪ ਰਹਿਣ ਲੱਗ ਪਈ। ਅੱਗੇ ਬੇਟਾ, ਉਦਾਸ ਅਤੇ ਚੁੱਪ ਰਹਿਣ ਵਾਲੀ। ਹਾਂਜੀ, ਦੇਖੋ ਕਿ ਆਪਣੀ ਸੱਸ ਅਤੇ ਬੰਤੇ ਨਾਲ ਝਗੜੇ ਮਗਰੋਂ ਉਹ ਹਮੇਸ਼ਾ ਚੁੱਪਚਾਪ ਰਹਿੰਦੀ ਹੈ। ਉਸ ਦਾ ਇੰਜ ਰਹਿਣਾ ਬੰਤੇ ਨੂੰ ਬਿਲਕੁਲ ਹੀ ਪਸੰਦ ਨਹੀਂ। ਫੁੰਮਣ ਫੁੰਮਣ ਦੇ ਜਨਮ ਤੋਂ ਬਾਅਦ ਉਸ ਦੀ ਸਿਹਤ ਵੀ ਖਰਾਬ ਰਹਿਣ ਲੱਗ ਪਈ ਅਤੇ ਉਸ ਦੀ ਸੱਸ ਦਾ ਸੁਭਾਅ ਵੀ ਚਿੜਚਿੜਾ ਹੋ ਗਿਆ। ਠੀਕ ਹੈ ਨਾ, ਉਦਾਸ ਉਦਾਸ ਤੇ ਚੁੱਪ ਚੁੱਪ ਰਹਿਣ ਲੱਗ ਪਈ, ਝਗੜਾ ਹੋ ਗਿਆ। ਇਸ ਕਰਕੇ ਬੰਤੇ ਦੀ ਮਾਂ ਨੂੰ ਵੀ ਉਹ ਉੱਥੋਂ ਘਰ ਛੱਡ ਕੇ ਪਿੰਡ ਜਾਣਾ ਪਿਆ।
ਅੱਗੇ ਬੇਟਾ, ਆਪਣੀਆਂ ਧੀਆਂ ਪ੍ਰਤੀ ਸੰਵੇਦਨਸ਼ੀਲ ਹੈ। ਕਿਵੇਂ ਹੈ, ਦੇਖਦੇ ਹਾਂ। ਤਾਰੋ ਫੁੰਮਣ ਨੂੰ ਵੀ ਬਹੁਤ ਪਿਆਰ ਕਰਦੀ ਹੈ। ਉਹ ਤਾਰੋ ਫੁੰਮਣ ਨੂੰ ਪਿਆਰ ਬਹੁਤ ਕਰਦੀ ਹੈ, ਪਰ ਆਪਣੀਆਂ ਧੀਆਂ ਪ੍ਰਤੀ ਜ਼ਿਆਦਾ ਸੰਵੇਦਨਸ਼ੀਲ ਹੈ। ਉਹ ਬੰਤੇ ਨੂੰ ਫੁੰਮਣ ਵਾਂਗ ਹੀ ਰਿਕਸ਼ੇ ਉੱਤੇ ਬਿਠਾ ਕੇ, ਉਹ ਬੰਤੇ ਨੂੰ ਨਹੀਂ, ਸੌਰੀ, ਉਹ ਆਪਣੀਆਂ ਧੀਆਂ ਨੂੰ ਫੁੰਮਣ ਵਾਂਗ ਹੀ, ਇੱਥੇ ਧੀਆਂ ਲਿਖ ਦੇਣਾ ਬੇਟਾ, ਉਹ ਉਹ ਧੀਆਂ ਨੂੰ, ਆਪਣੀਆਂ ਧੀਆਂ ਨੂੰ ਫੁੰਮਣ ਵਾਂਗ ਹੀ ਰਿਕਸ਼ੇ ਉੱਤੇ ਬਿਠਾ ਕੇ ਚੌਂਕ ਤੱਕ ਦਾ ਗੇੜਾ ਦਵਾਉਣ ਲਈ ਬੰਤੇ ਨੂੰ ਕਹਿੰਦੀ। ਉਹ ਬੰਤੇ ਨੂੰ ਕਹਿੰਦੀ ਹੈ ਕਿ ਭਾਈ ਇਹ ਵੀ ਇਹ ਕਿਹੜੀਆਂ ਮਤਰਈਆਂ, ਇਹਨਾਂ ਨੂੰ ਵੀ ਰਿਕਸ਼ੇ ਤੇ ਬਿਠਾ ਤੇ ਚੌਂਕ ਤੱਕ, ਬਾਜ਼ਾਰ ਵਾਲੇ ਚੌਂਕ ਤੱਕ ਗੇੜਾ ਦੇ ਕੇ ਆ, ਝੂਟੇ ਦੇ ਇਹਨਾਂ ਨੂੰ। ਅੱਗੇ ਹੈ, ਅੱਗੇ ਹੈ ਸਾਡੇ ਕੋਲ ਬੇਟਾ ਸਿੱਖੀ ਭਾਵਨਾ ਵਾਲੀ। ਹਾਂਜੀ, ਤਾਰੋ ਜਿਹੜੀ ਉਹ ਸਿੱਖੀ ਭਾਵਨਾ ਨਾਲ, ਸਿੱਖੀ ਭਾਵਨਾ ਵਾਲੀ ਹੈ। ਕਿਵੇਂ ਹੈ? ਤਾਰੋ ਫੁੰਮਣ ਨੂੰ ਵੀ ਬਹੁਤ ਪਿਆਰ ਕਰਦੀ ਹੈ। ਉਸ ਵਿੱਚ ਸਿੱਖੀ ਭਾਵਨਾ ਕੁੱਟ-ਕੁੱਟ ਭਰੀ ਹੋਈ ਹੈ। ਕਰਦੀ ਹੈ ਤਾਂ ਡੰਡੀ ਹੈ ਬੇਟਾ। ਉਹ ਫੁੰਮਣ ਨੂੰ ਗੁਰਸਿੱਖ ਬਣਾਉਣਾ ਚਾਹੁੰਦੀ ਹੈ। ਉਹ ਬਸੰਤ ਪੰਚਮੀ ਵਾਲੇ ਦਿਨ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਵੀ ਮੱਥਾ ਟੇਕਣ ਜਾਂਦੀ ਹੈ। ਠੀਕ ਹੈ, ਤਾਂ ਇਸ ਦੇ ਵਿੱਚ ਉਹਦੀ ਸਿੱਖੀ ਭਾਵਨਾ ਵੀ ਉਜਾਗਰ ਹੁੰਦੀ ਹੈ। ਚਲੋ ਵੀ ਨੈਕਸਟ। ਹਾਂਜੀ, ਅੱਗੇ ਆ ਗਿਆ ਸਾਡੇ ਕੋਲ ਬੇਟਾ ਫੁੰਮਣ। ਫੁੰਮਣ ਦੀ ਜਾਣ ਪਛਾਣ ਚ ਆਪਾਂ ਕੀ ਲਿਖਾਂਗੇ? ਇਹ ਗੱਲਾਂ ਤੁਸੀਂ ਜ਼ਰੂਰ ਲਿਖਣੀਆਂ ਹੈ। ਦੇਖੋ, ਫੁੰਮਣ ਨਾਵਲ ਦੇ ਮੁੱਖ ਪਾਤਰ ਬੰਤੇ ਤੇ ਤਾਰੋ ਦਾ ਪੁੱਤਰ ਹੈ, ਇਕਲੌਤਾ ਪੁੱਤਰ ਹੈ। ਉਸ ਦੀਆਂ ਦੋ ਭੈਣਾਂ ਹਨ। ਉਹ ਤੀਜੀ ਜਮਾਤ ਵਿੱਚ ਪੜ੍ਹਦਾ ਹੈ। ਇੰਨੀ ਗੱਲ ਜ਼ਰੂਰ ਲਿਖਣੀ ਬੇਟਾ ਫੁੰਮਣ ਦਾ ਪਾਤਰ ਚਿੱਤਰਨ ਕਰਨ ਲੱਗਿਆ। ਹਾਂਜੀ, ਅੱਗੇ ਬੇਟਾ, ਅੱਗੇ ਸਾਡੇ ਕੋਲ ਹੈ ਮਾਪਿਆਂ ਦੀ ਆਸਾਂ ਦਾ ਕੇਂਦਰ। ਹਾਂਜੀ, ਫੁੰਮਣ ਜਿਹੜਾ ਹੈ ਉਹ ਆਪਣੀਆਂ ਮਾਪਿਆਂ ਦੀ ਆਸਾਂ ਦਾ ਆਸਾਂ ਦਾ ਉਮੀਦਾਂ ਦਾ ਕੇਂਦਰ ਹੈ। ਕਿਵੇਂ ਹੈ? ਬੰਤਾ ਤੇ ਉਸਦੀ ਪਤਨੀ ਉਸ ਨੂੰ ਪੜ੍ਹਾ ਲਿਖਾ ਕੇ ਵੱਡਾ ਅਫਸਰ ਬਣਾਉਣਾ ਚਾਹੁੰਦੇ ਹਨ ਤਾਂ ਜੋ ਤਾਂ ਜੋ ਉਹਨਾਂ ਦੀ ਗਰੀਬੀ ਕੱਟੀ ਜਾਵੇ। ਬੰਤਾ ਨਹੀਂ ਚਾਹੁੰਦਾ ਕਿ ਉਹ ਉਸ ਦੀ ਤਰ੍ਹਾਂ ਹੀ ਰਿਕਸ਼ਾ ਚਾਲਕ ਬਣੇ। ਉਸ ਦੇ ਤਰ੍ਹਾਂ ਹੀ, ਹੀ ਲਿਖ ਦੇਣਾ ਬੇਟਾ, ਹੀ ਰਿਕਸ਼ਾ ਚਾਲਕ ਬਣੇ। ਠੀਕ ਹੈ ਬੇਟਾ। ਨੈਕਸਟ ਨੈਕਸਟ ਦੇਖਦੇ ਹਾਂ ਆਪਾਂ ਪੜ੍ਹਾਈ ਵਿੱਚ ਦਿਲਚਸਪੀ ਰੱਖਣ ਵਾਲਾ। ਹਾਂਜੀ, ਉਹ ਪੜ੍ਹਾਈ ਵਿੱਚ ਦਿਲਚਸਪੀ ਰੱਖਦਾ ਹੈ। ਕਿਵੇਂ ਰੱਖਦਾ ਹੈ? ਉਸ ਨੂੰ ਪੜ੍ਹਨ ਵਿੱਚ ਦਿਲਚਸਪੀ ਹੈ। ਉਹ ਬੰਤੇ ਨੂੰ ਕਿਤਾਬ ਵਿੱਚੋਂ ਆਪਣਾ ਦੇਸ਼ ਪਾਠ ਪੜ੍ਹਾਉਣ ਲਈ ਕਹਿੰਦਾ ਹੈ ਅਤੇ ਪੜ੍ਹਾਈ ਵਿੱਚ ਆਪਣੀ ਰੁਚੀ ਦਿਖਾਉਂਦਾ ਹੈ। ਠੀਕ ਹੈ ਬੇਟਾ। ਹਾਂਜੀ, ਧਿਆਨ ਰੱਖ ਲਓ ਬੇਟਾ ਇਸ ਇਹਨਾਂ ਗੱਲਾਂ ਦਾ ਕਿ ਇੱਕ ਤਾਂ ਉਹ ਕੀ ਕਰਦਾ ਹੈ, ਦਿਲਚਸਪੀ ਪੜ੍ਹਾਈ ਵਿੱਚ ਦਿਲਚਸਪੀ ਹੈ। ਕਿਵੇਂ ਹੈ? ਕਿਤਾਬ ਜਦੋਂ ਦੁਪਹਿਰੇ ਆਉਂਦਾ ਤਾਂ ਉਹਨੂੰ ਕਹਿੰਦਾ ਵੀ ਮੈਨੂੰ ਕਿਤਾਬ ਪੜ੍ਹਾ, ਤੇ ਕਿਤਾਬ ਦੇ ਵਿੱਚੋਂ ਆਪਣਾ ਦੇਸ਼ ਪਾਠ ਪੜ੍ਹਾ, ਤੇ ਇਸ ਤੋਂ ਉਸਦੇ ਪੜ੍ਹਾਈ ਵਿੱਚ ਦਿਲਚਸਪੀ ਹੋਣਾ ਵੀ ਉਜਾਗਰ ਹੁੰਦਾ ਹੈ। ਅੱਗੇ ਬੇਟਾ ਜਗਿਆਸੂ ਰੁਚੀਆਂ ਵਾਲਾ। ਜਗਿਆਸੂ ਰੁਚੀਆਂ ਵਾਲਾ ਕਿਵੇਂ ਹੈ? ਦੇਖੋ ਕਿ ਉਹ ਪੜ੍ਹਾਈ ਵਿੱਚ ਦਿਲਚਸਪੀ ਰੱਖਦਾ ਹੈ, ਇਸ ਲਈ ਉਹ ਜਗਿਆਸੂ ਅਤੇ ਨਵੀਆਂ ਗੱਲਾਂ ਜਾਣਨ ਦਾ ਇੱਛੁਕ ਹੈ। ਉਹ ਆਪਣੇ ਪਿਤਾ ਕੋਲੋਂ ਪਾਠ ਪੜ੍ਹਦੇ ਸਮੇਂ ਉਸ ਵਿੱਚ ਆਏ ਸ਼ਬਦਾਂ, ਲੋਕ ਰਾਜ ਕੀ ਹੁੰਦਾ ਹੈ, ਮਹਾਨ ਕੀ ਹੁੰਦਾ ਹੈ, ਰਿਸ਼ੀ ਮੁਨੀ ਕੀ ਹੁੰਦੇ ਹੈ, ਮਾਣ ਕੀ ਹੁੰਦਾ ਹੈ, ਪ੍ਰਣ ਕੀ ਹੁੰਦਾ ਆਦਿ ਦੇ ਅਰਥ ਪੁੱਛਦਾ ਹੈ। ਠੀਕ ਹੈ।
ਨੈਕਸਟ ਹੈ ਬੇਟਾ ਸਾਡੇ ਕੋਲ ਮਾਪਿਆਂ ਦਾ ਪਿਆਰਾ ਪੁੱਤਰ। ਦੇਖੋ ਕਿ ਜਿਹੜਾ ਫੁੰਮਣ ਆਪਣੇ ਮਾਪਿਆਂ ਦਾ ਕੀ ਲਾਡਲਾ ਪੁੱਤਰ ਹੈ। ਉਸ ਨੂੰ ਤਾਰੋ ਉਸ ਨੂੰ ਤਾਰੋ ਅਤੇ ਬੰਤੋ ਬੰਤੇ ਕੋਲੋਂ ਰਾਤ ਨੂੰ ਬਾਤਾਂ ਸੁਣਨ ਨੂੰ ਮਿਲਦੀਆਂ ਹਨ। ਜਦੋਂ ਬੰਤਾ ਤਾਰੋ ਨੂੰ ਕੁੱਟਦਾ ਹੈ ਤਾਂ ਉਹ ਭੱਜ ਕੇ ਆਪਣੀ ਮਾਂ ਕੋਲ ਚਲਾ ਜਾਂਦਾ ਹੈ, ਮਾਂ ਨੂੰ ਚੁੰਬੜ ਜਾਂਦਾ ਹੈ। ਦੁਪਹਿਰ ਵੇਲੇ ਘੰਟੀ ਸੁਣ ਕੇ ਗੇਟ ਖੋਲ੍ਹਣ ਲਈ ਭੱਜ ਕੇ ਬਾਹਰ ਆਉਂਦਾ ਹੈ। ਇਹਨਾਂ ਗੱਲਾਂ ਤੋਂ ਪਤਾ ਲੱਗਦਾ ਹੈ ਕਿ ਉਹ ਆਪਣੀਆਂ ਆਪਣੇ ਮਾਪਿਆਂ ਦਾ ਲਾਡਲਾ ਪੁੱਤਰ ਹੈ। ਠੀਕ ਹੈ। ਅੱਗੇ ਬੇਟਾ ਸਾਡੇ ਕੋਲ ਹਾਜ਼ਰ ਜਵਾਬ। ਹਾਂਜੀ, ਜਿਹੜਾ ਫੁੰਮਣ ਹੈ ਉਹ ਹਾਜ਼ਰ ਜਵਾਬ ਹੈ ਬੇਟਾ। ਦੇਖਦੇ ਹਾਂ ਆਪਾਂ, ਉਹ ਹਾਜ਼ਰ ਜਵਾਬ ਬੱਚਾ ਹੈ। ਉਸ ਕੋਲ ਬੰਤੇ ਤੇ ਤਾਰੋ ਦੀਆਂ ਗੱਲਾਂ ਦਾ ਉਸੇ ਵੇਲੇ ਜਵਾਬ ਤਿਆਰ ਹੁੰਦਾ ਹੈ। ਉਸ ਦੀ ਇਸ ਹਾਜ਼ਰ ਜਵਾਬੀ ਕਾਰਨ ਉਸ ਦੀਆਂ ਗੱਲਾਂ ਵਿੱਚੋਂ ਉਸ ਦੀਆਂ ਗੱਲਾਂ ਵਿੱਚੋਂ ਹਾਸਾ ਵੀ ਉਪਜਦਾ ਹੈ। ਠੀਕ ਹੈ ਬੇਟਾ। ਨੈਕਸਟ ਹੈ ਸਾਡੇ ਕੋਲ, ਨੈਕਸਟ ਹੈ ਬੇਟਾ ਦਿਆਲਾ। ਅਖੀਰਲਾ ਪਾਤਰ ਹੈ ਜਿਹੜਾ ਮਹੱਤਵਪੂਰਨ ਪਾਤਰ ਹੈ, ਜਿਹੜਾ ਤੁਸੀਂ ਕਰਕੇ ਹੀ ਜਾਣਾ ਹੈ ਹਰ ਹਾਲ ਦੇ ਵਿੱਚ। ਦਿਆਲਾ ਮੁੱਖ ਪਾਤਰ ਬੰਤੇ ਦਾ ਦੋਸਤ ਹੈ। ਉਹ ਵਿਆਹਿਆ ਹੋਇਆ ਹੈ। ਉਸ ਦੀ ਪਤਨੀ ਰੁੱਸ ਕੇ ਪੇਕੇ ਗਈ ਹੋਈ ਹੈ। ਠੀਕ ਹੈ ਬੇਟਾ। ਹਾਂਜੀ, ਅੱਗੇ ਚੱਲਦੇ ਹਾਂ ਆਪਾਂ। ਪਤਨੀ ਨੂੰ ਮਾਰਨ ਕੁੱਟਣ ਵਾਲਾ। ਦੇਖੋ ਬੇਟਾ, ਜਿਹੜਾ ਦਿਆਲਾ ਇੱਕ ਨਿਰਦਈ ਪਤੀ ਹੈ। ਉਹ ਆਪਣੀ ਪਤਨੀ ਨੂੰ ਕੁੱਟਦਾ ਹੈ। ਉਹ ਦਿਆਲੇ ਦੇ ਇਸ ਵਿਵਹਾਰ ਤੋਂ ਤੰਗ ਆ ਕੇ ਪੇਕੇ ਚਲੀ ਗਈ ਹੈ। ਕੌਣ? ਉਸਦੀ ਪਤਨੀ। ਅੱਗੇ ਬੇਟਾ ਤਿੰਨ ਨੰਬਰ, ਅਸੰਵੇਦਨਸ਼ੀਲ ਹੈ। ਦੇਖੋ ਬੇਟਾ, ਅਸੰਵੇਦਨਸ਼ੀਲ ਕਿਵੇਂ ਹੈ? ਠੀਕ ਹੈ, ਉਸ ਨੂੰ ਪਤਨੀ ਨੂੰ ਮਾਰ ਮਾਰਦਾ ਕੁੱਟਦਾ ਤਾਂ ਹੈ ਹੀ ਹੈ। ਦਿਆਲਾ ਇੱਕ ਅਸੰਵੇਦਨਸ਼ੀਲ ਇਨਸਾਨ ਹੈ। ਉਸ ਨੂੰ ਆਪਣੀ ਪਤਨੀ ਨੂੰ ਮਾਰਨ ਕੁੱਟਣ ਦਾ ਕੋਈ ਝੋਰਾ ਨਹੀਂ ਹੈ। ਉਹ ਇਹਨਾਂ ਗੱਲਾਂ ਦੀ ਬਿਲਕੁਲ ਵੀ ਪਰਵਾਹ ਨਹੀਂ ਕਰਦਾ। ਉਹ ਇਕੱਲਾ ਰਹਿ ਕੇ ਖੁਸ਼ ਹੈ। ਠੀਕ ਹੈ। ਜਦੋਂ ਉਸ ਨੂੰ ਕਹਿੰਦਾ ਵੀ ਤੇ ਉਹ ਉਹਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਕੁੱਟਤਾ ਕੁੱਟਤਾ। ਜਦੋਂ ਕਹਿੰਦਾ ਕਦੋਂ ਲੈ ਕੇ ਆਏਗਾ, ਉਹ ਕਹਿੰਦਾ ਚਲੋ ਠੀਕ ਹੈ, ਤੀਆਂ ਵਾਂਗੂ ਦਿਨ ਤੀਆਂ ਵਾਂਗੂ ਲੰਘ ਰਹੇ ਹੈ। ਇਸ ਕਰਕੇ ਉਹ ਇਕੱਲਾ ਰਹਿ ਕੇ ਵੀ ਖੁਸ਼ ਹੈ। ਅੱਗੇ ਬੇਟਾ ਸਾਡੇ ਕੋਲ, ਹਾਂਜੀ, ਹੱਕਾਂ ਪ੍ਰਤੀ ਜਾਗਰੂਕ। ਹੱਕਾਂ ਪ੍ਰਤੀ ਜਾਗਰੂਕ, ਬੇਸ਼ੱਕ ਉਹ ਆਪਣੀ ਪਤਨੀ ਦੇ ਹੱਕਾਂ ਪ੍ਰਤੀ ਜਾਗਰੂਕ ਨਹੀਂ ਹੈ, ਪਰ ਉਹ ਆਪਣਾ ਆਪਣੇ ਹੱਕਾਂ ਪ੍ਰਤੀ, ਆਪਣੇ ਜਿਹੜੇ ਮਜ਼ਦੂਰ ਭਰਾ ਉਹਨਾਂ ਦੇ ਹੱਕਾਂ ਪ੍ਰਤੀ ਕੀ ਹੈ? ਜਾਗਰੂਕ ਹੈ। ਹਾਂਜੀ, ਦਿਆਲਾ ਆਪਣੇ ਰਿਕਸ਼ਾ ਚਾਲਕ ਭਰਾਵਾਂ ਲਈ ਸੰਘਰਸ਼ ਕਰਨ ਦੀ ਇੱਛਾ ਰੱਖਦਾ ਹੈ। ਉਹ ਵੀ ਚਾਹੁੰਦਾ ਹੈ ਕਿ ਸਾਡੀਆਂ ਮਜ਼ਦੂਰ ਯੂਨੀਅਨ ਯੂਨੀਅਨਾਂ ਇੱਕ ਹੋ ਜਾਣ ਤਾਂ ਜੋ ਮਹਿੰਗਾਈ ਅਨੁਸਾਰ ਕਿਰਾਇਆ ਵਧਾ ਸਕੀਏ। ਠੀਕ ਹੈ ਬੇਟਾ। ਹਾਂਜੀ, ਰੋਮਾਂਟਿਕ ਰੁਚੀਆਂ ਵਾਲਾ। ਰੋਮਾਂਟਿਕ ਰੁਚੀਆਂ ਵਾਲਾ ਕਿਵੇਂ ਹੈ? ਉਹ ਰੋਮਾਂਟਿਕ ਸੁਭਾਅ ਦਾ ਹੈ। ਬੇਸ਼ੱਕ ਉਹ ਆਪਣੇ ਪ੍ਰਤੀ ਪਤਨੀ ਪ੍ਰਤੀ ਰੁੱਖਾ ਹੈ। ਉਹ ਪ੍ਰੋਫੈਸਰਨੀ ਨੂੰ ਛੱਡ ਕੇ ਆਉਣ ਸਮੇਂ ਰੋਮਾਂਚਿਤ ਹੁੰਦਾ ਹੈ ਅਤੇ ਦੇ ਬੰਤੇ ਦੇ ਕਹਿਣ ਉੱਤੇ ਹੀਰ ਦੀਆਂ ਕਲੀਆਂ ਵੀ ਸੁਣਾਉਂਦਾ ਹੈ। ਇਸ ਤਰ੍ਹਾਂ ਉਸ ਦੇ ਸੁਭਾਅ ਦੀਆਂ ਗੱਲਾਂ ਜਿਹੜੀਆਂ ਬੇਟਾ ਉਘੜ ਕੇ ਸਾਹਮਣੇ ਆਉਂਦੀਆਂ ਹੈ।
ਠੀਕ ਹੈ ਬੇਟਾ? ਤੇ ਇਹ ਸੀ ਬੇਟਾ ਅੱਜ ਦਾ ਛੋਟਾ ਜਿਹਾ ਵੀਡੀਓ ਲੈਕਚਰ, ਜਿਹਦੇ ਵਿੱਚ ਮੈਂ ਨਾਵਲ ਦੇ ਮਹੱਤਵਪੂਰਨ ਪਾਤਰ ਜਿੰਨੇ ਵੀ ਹੈਗੇ ਆ, ਭਾਵੇਂ ਉਹ ਬੰਤਾ ਹੈ, ਭਾਵੇਂ ਉਹ ਤਾਰੋ ਹੈ, ਭਾਵੇਂ ਉਹ ਫੁੰਮਣ ਹੈ, ਭਾਵੇਂ ਉਹ ਦਿਆਲਾ ਹੈ, ਇਹਨਾਂ ਚਾਰਾਂ ਚਾਰਿਆਂ ਬਾਰੇ ਮੈਂ ਤੁਹਾਨੂੰ ਮਹੱਤਵਪੂਰਨ ਮਹੱਤਵਪੂਰਨ ਗੱਲਾਂ ਜਿਹੜੀਆਂ ਤੁਹਾਨੂੰ ਦੱਸੀਆਂ, ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੇ ਇਹਨਾਂ ਗੱਲਾਂ ਨੂੰ ਤੁਸੀਂ ਕੰਠ ਕਰ ਲੈਣਾ ਬੇਟਾ, ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ ਹੈ, ਤਾਂ ਜੋ ਪੇਪਰ ਦੇ ਵਿੱਚ ਜਦੋਂ ਤੁਸੀਂ ਇਹਨਾਂ ਵਿੱਚੋਂ ਦੇਖੋ ਤੇ ਇੱਕ ਦੋ ਪਾਤਰ ਆਣਗੇ ਬੇਟਾ, ਪੱਕੀ ਹੈ, ਗਰੰਟੀ ਹੈ। ਜਿਹੜੇ ਵਿੱਚ ਚਾਰ ਦੱਸੇ, ਇਹਨਾਂ ਦੇ ਵਿੱਚੋਂ ਦੋ ਤੁਹਾਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲਣਗੇ। ਇਹ ਤੁਹਾਡੇ ਤੇ ਹੈ ਕਿ ਉਹਨਾਂ ਚਾਰਾਂ ਵਿੱਚੋਂ, ਉਹਨਾਂ ਦੋਵਾਂ ਦੇ ਵਿੱਚੋਂ ਤੁਸੀਂ ਕਿਹੜੇ ਪਾਤਰ ਦਾ ਪਾਤਰ ਚਿੱਤਰਨ ਕਰਨਾ ਹੈ। ਪਰ ਆਪਣਾ ਮਕਸਦ ਇੱਕੋ ਹੀ ਹੈ ਕਿ ਆਪਾਂ ਪੰਜ ਨੰਬਰ ਪੱਕੇ ਕਰਨੇ ਹੈ ਤੇ ਉਹ ਪੰਜ ਨੰਬਰ ਪੱਕੇ ਤੁਹਾਡੇ ਹੋਣਗੇ ਹੀ ਹੋਣਗੇ। ਤੇ ਜੇਕਰ ਤੁਹਾਨੂੰ ਮੇਰੀ ਕੋਸ਼ਿਸ਼ ਚੰਗੀ ਲੱਗ ਰਹੀ ਹੈ ਬੇਟਾ, ਤਾਂ ਤੁਸੀਂ ਇਸ ਨੂੰ ਲਾਈਕ ਵੀ ਕਰ ਸਕਦੇ ਹੋ, ਲਾਈਕ ਦਾ ਬਟਨ ਦਿੱਤਾ ਹੁੰਦਾ ਹੈ, ਕਮੈਂਟ ਵੀ ਕਰ ਸਕਦੇ ਹੋ, ਸ਼ੇਅਰ ਕਰਨਾ ਬੇਟਾ, ਮੈਕਸਿਮਮ ਸ਼ੇਅਰ ਕਰਨਾ ਆਪਣੇ ਦੋਸਤਾਂ ਦੇ ਨਾਲ, ਜਿੰਨੇ ਵੀ ਤੁਹਾਡੇ ਗਰੁੱਪਸ ਹੈਗੇ ਉਹਨਾਂ ਦੇ ਵਿੱਚ ਸ਼ੇਅਰ ਕਰਦੇ ਹੋ। ਤੇ ਅਖੀਰ ਵਿੱਚ ਇੱਕੋ ਹੀ ਬੇਨਤੀ ਹੈ ਕਿ ਬਹੁਤ ਸਾਰੇ ਬੱਚੇ ਆਪਣਾ ਚੈਨਲ ਨਾਲ ਹਜੇ ਜੁੜੇ ਨਹੀਂ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ, ਤਾਂ ਜੋ ਤੁਹਾਨੂੰ ਅੱਗੇ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਹੈਗੀਆਂ ਤੁਹਾਨੂੰ ਡਾਇਰੈਕਟਲੀ ਮਿਲ ਜਾਣ। ਠੀਕ ਹੈ? ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਹੈ ਬੇਟਾ, ਸ਼ੇਅਰ ਕਰਨਾ ਹੈ। ਅੱਜ ਲਈ ਇੰਨਾ ਹੀ ਹੈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।